ਪਾਈ ਚਾਰੇ ਦੇ ਲੋਕ ਬਹੁਤ ਸਾਰੀਆਂ ਸੇਵਾਵਾਂ ਹੈਗੀਆਂ ਉਹ ਉਹਨਾਂ ਦਾ ਲਾਹਾ ਨਹੀਂ ਸੀ ਲੈ ਰਹੇ ਤੇ ਉਹਨਾਂ ਨੂੰ ਲੱਗਦਾ ਕਿ ਲੈਂਗੁਏਜ ਬੈਰੀਅਰ ਇੱਕ ਬਹੁਤ ਵੱਡਾ ਇਸ਼ੂ ਆ ਇਹ ਕਿਤਾਬ ਨੂੰ ਅਸੀਂ ਪੰਜਾਬੀ ਵਿੱਚ ਅਨੁਵਾਦ ਕੀਤਾ ਆ ਇਹਦਾ ਨਾਮ ਦਿੱਤਾ ਗਿਆ ਸਰੀ ਵਿੱਚ ਸਿਹਤਮੰਦ ਅਤੇ ਫਰਟੀਲਾ ਬੁਢਾਪਾ ਗਾਈਡ ਇਹਦੇ ਵਿੱਚ ਤੁਸੀਂ ਕਿਤੇ ਵੀ ਜਾਣਾ ਸਰੀ ਦੇ ਕਿਸੇ ਕੋਨੇ 'ਚ ਜਾਣਾ ਉਹਦੇ ਮੈਪ ਉਹਦੇ ਨਕਸ਼ੇ ਜਾਂ ਕਿਹੋ ਜਿਹੇ ਰਿਸੋਰਸ ਹੈਗੇ ਕਿਹੜੀਆਂ ਕਮਿਊਨਿਟੀ ਸੇਵਾਵਾਂ ਹੈਗੀਆਂ ਉਹਨਾਂ ਦਾ ਸੰਪਰਕ ਨੰਬਰ ਜਾਂ ਉਹ ਕਿਹੋ ਜੀਆਂ ਸਰਵਿਸਿਜ਼ ਦੇ ਰਹੀਆਂ ਉਹਦੇ ਬਾਰੇ ਜਾਣਕਾਰੀ ਸਿਰਫ ਉਹ ਕਿਤਾਬ ਦਾ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਆਓ ਤੇ ਪੜ੍ਹ ਲਓ ਤੇ ਵੇਖ ਲਓ ਮੈਂ ਚਾਹੁੰਦੀ ਕਿ ਉੱਥੇ ਸੰਪਰਕ ਕਰੋ ਜਿਹੜੀਆਂ ਸਹੂਲਤਾਂ ਹੈਗੀਆਂ ਉਹਦਾ ਹਿੱਸਾ ਜ਼ਰੂਰ ਬਣੋ ਅਕਾਊਂਟ ਖੋਲੋ ਤੇ ਸਬਸਕ੍ਰਾਈਬ ਕਰਾ ਲਓ ਸਰੀ ਦਾ ਨਿਊਜ਼ਲੈਟਰ ਹਰ ਮਹੀਨੇ ਅਪਡੇਟਡ ਨਿਊਜ਼ਲੈਟਰ ਤੁਹਾਨੂੰ ਮਿਲ ਜਾਇਆ ਕਰੂਗਾ ਕਿ ਸਰੀ ਦੇ ਕਿਹੜੇ ਟਾਊਨ ਸੈਂਟਰ ਦੇ ਵਿੱਚ ਕਿਹੜਾ ਪ੍ਰੋਗਰਾਮ ਇਸ ਮਹੀਨੇ ਕਿਹੜੀ ਤਰੀਕ ਨੂੰ ਹੋਣ ਜਾ ਰਿਹਾ ਸਸਕਾਲ ਜੀ ਸਿਟੀ ਆਫ ਸਰੀ ਦੇ ਵੱਲੋਂ ਸਿਹਤਮੰਦ ਅਤੇ ਫੁਰਤੀਲਾ ਬੁਢਾਪਾ ਗਾਈਡ ਲਾਂਚ ਕੀਤੀ ਗਈ ਹੈ ਇਸ ਗਾਈਡ ਦੇ ਵਿੱਚ ਬਜ਼ੁਰਗਾਂ ਵਾਸਤੇ ਬਹੁਤ ਕੁਝ ਖਾਸ ਚੀਜ਼ਾਂ ਮੈਂਸ਼ਨ ਕੀਤੇ ਆ ਗਿਆ ਨੇ ਕੀ ਕੁਝ ਐ ਖਾਸ ਜਾਂਦਿਆਂ ਪ੍ਰਬਜੋਤ ਕਾਲੋਜੀ ਤੋਂ ਪ੍ਰਬਜੋਤ ਕਾਲੋਜੀ ਏ ਜਿਹੜੀ ਕਿਤਾਬ ਜਿਹੜੀ ਇਹ ਗਾਈਡ ਹੈ ਇਹ ਲਾਂਚ ਕੀਤੀ ਗਈ ਹੈ ਇਸ ਦੇ ਲਾਂਚ ਕਰਨ ਦਾ ਮਕਸਦ ਜਿਹੜਾ ਉਹ ਕੀ ਹੈ ਤੇ ਕੀ ਕੁਝ ਇਹਦੇ ਵਿੱਚ ਮੈਂਸ਼ਨ ਕੀਤਾ ਗਿਆ ਜਿੱਤਾਂ ਸ਼ਹਿਰੀ ਜੀ ਤੁਹਾਨੂੰ ਪਤਾ ਹੀ ਆ ਕਿ ਸਰੀ ਦੇ ਵਿੱਚ ਪੰਜਾਬੀਆਂ ਦਾ ਗੜਾ ਸੀ ਨੂੰ ਤੇ ਜਪ ਪੰਜਾਬ ਵੀ ਕਹਿੰਦੇ ਆ ਤੇ ਸਿਟੀ ਆਫ ਸਰੀ ਵੱਲੋਂ ਹੁਣ ਇਹ ਪ੍ਰਾਲੇ ਕਿਤੇ ਜਾ ਰਿਹਾ ਕਿ ਭਾਈਚਾਰਾ ਦੇ ਲੋਕ ਬਹੁਤ ਸਾਰੀਆਂ ਸੇਵਾਵਾਂ ਹੈਗੀਆਂ ਉਹ ਉਹਨਾਂ ਦਾ ਲਾਹਾ ਨਹੀਂ ਸੀ ਲੈ ਰਹੇ ਤੇ ਉਹਨਾਂ ਨੂੰ ਲੱਗਦਾ ਕਿ ਲੈਂਗੁਏਜ ਬੈਰੀਅਰ ਇੱਕ ਬਹੁਤ ਵੱਡਾ ਇਸ਼ੂ ਆ ਤੇ ਜਦੋਂ ਦੀ ਉਹਨਾਂ ਨੇ ਆਪਣੇ ਪਿਛਲੇ ਸਾਲ ਦੀ ਲੈਂਗੁਏਜ ਪਾਲਿਸੀ ਚੇਂਜ ਕੀਤੀ ਹੈ ਉਸ ਤੋਂ ਬਾਅਦ ਅਸੀਂ ਪੰਜਾਬੀ ਵਿੱਚ ਬਹੁਤ ਸਾਰੇ ਰਿਸੋਰਸਸ ਨੂੰ ਹੁਣ ਅਨੁਵਾਦ ਕਰਨਾ ਸ਼ੁਰੂ ਕਰ ਦਿੱਤਾ ਜਿਹਦੇ ਵਿੱਚ ਭਾਵੇਂ ਡੇਲੀ ਬੇਸਿਸ ਤੇ ਜੋ ਵੀ ਪ੍ਰੈਸ ਰਿਲੀਜ਼ਸ ਆ ਸਿਟੀ ਆਫ ਸਰੀ ਇੱਕ ਐਹੋ ਜੀ ਲੋਕਲ ਮਿਨਿਸਪੈਲਿਟੀ ਹੈਗਾ ਜਿੱਥੇ ਤੁਹਾਨੂੰ ਪੰਜਾਬੀ ਵਿੱਚ ਵੀ ਹੁਣ ਅੰਗਰੇਜ਼ੀ ਤੋਂ ਇਲਾਵਾ ਸਾਰੀਆਂ ਪ੍ਰੈਸ ਰਿਲੀਜ਼ਸ ਆਲਮੋਸਟ ਜਿਹੜੀਆਂ ਭਾਈਚਾਰੇ ਲਈ ਜਾਣਕਾਰੀ ਲਈ ਜ਼ਰੂਰੀ ਹੈਗੀਆਂ ਉਹ ਕੀਤੀਆਂ ਜਾ ਰਹੀਆਂ ਉਸ ਲਾਵਾ ਹੁਣ ਅਸੀਂ ਦੇਖਿਆ ਕਿ ਹੋਰ ਲੈਂਗੁਏਜ ਦਾ ਕਿੱਥੇ ਵੱਡਾ ਬੈਰੀ ਰਹਿਗਾ ਤੇ ਉਹ ਸਾਹਮਣੇ ਆਇਆ ਕਿ ਬਜ਼ੁਰਗ ਜਿੰਨੇ ਪ੍ਰੋਗਰਾਮ ਬਜ਼ੁਰਗਾਂ ਵਾਸਤੇ ਸਰੀ ਵਿੱਚ ਹੈਗੇ ਆ ਉਹ ਉਹਨਾਂ ਦਾ ਲਾਹਾ ਨਹੀਂ ਲੈ ਰਹੇ ਕਿੱਦਾਂ ਉਹਨਾਂ ਨੂੰ ਐਕਟਿਵ ਰੱਖਿਆ ਜਾਵੇ ਕਿੱਦਾਂ ਉਹਨਾਂ ਨੂੰ ਇੰਨਾ ਪ੍ਰੋਗਰਾਮਾਂ ਨਾਲ ਜੋੜਿਆ ਜਾਵੇ ਤੇ ਇਤੇ ਪਹਿਲਾਂ ਹੀ ਇੱਕ ਸੀਨੀਅਰਸ ਵਾਸਤੇ ਹੈਲਦੀ ਏਜਿੰਗ ਐਕਟਿਵ ਗਾਈਡ ਸੀ ਸੋ ਫਿਰ ਅਸੀਂ ਕਿਹਾ ਕਿ ਕਿਉਂ ਨਾ ਇਸ ਦੇ ਤੋਂ ਸ਼ੁਰੂਆਤ ਕੀਤੀ ਜਾਵੇ ਤੇ ਹੁਣ ਇਸ ਕਿਤਾਬ ਨੂੰ ਅਸੀਂ ਪੰਜਾਬੀ ਵਿੱਚ ਅਨਵਾਦ ਕੀਤਾ ਆ ਇਹਦਾ ਨਾਮ ਦਿੱਤਾ ਗਿਆ ਸਰੀ ਵਿੱਚ ਸਿਹਤਮੰਦ ਅਤੇ ਫਰਤੀਲਾ ਬੁਢਾਪਾ ਗਾਈਡ ਇਦੇ ਵਿੱਚ ਤੁਸੀਂ ਕਿਤੇ ਵੀ ਜਾਣਾ ਸਰੀ ਦੇ ਕਿਸੇ ਕੋਨੇ 'ਚ ਜਾਣਾ ਉਹਦੇ ਮੈਪ ਉਹਦੇ ਨਕਸ਼ੇ ਜਾਂ ਕਿਹੋ ਜਿਹੇ ਰਿਸੋਰਸ ਹਾਗੇ ਕਿਹੜੀਆਂ ਕਮਿਊਨਿਟੀ ਸੇਵਾਵਾਂ ਹੈਗੀਆਂ ਉਹਨਾਂ ਦਾ ਸੰਪਰਕ ਨੰਬਰ ਜਾਂ ਕਿਹੋ ਜਿਹੀਆਂ ਸਰਵਿਸਿਜ਼ ਦੇ ਰਹੀਆਂ ਉਹਦੇ ਬਾਰੇ ਜਾਣਕਾਰੀ ਜੇ ਬਜ਼ੁਰਗਾਂ ਨੂੰ ਕੋਈ ਆਵਾਜ਼ ਆਈਦਾ ਹਨਾ ਟਰਾਂਸਪੋਰਟੇਸ਼ਨ ਦਾ ਕੋਈ ਇਸ਼ੂ ਹੈਗਾ ਹੈਂਡੀ ਡਾਟ ਉਹਨਾਂ ਨੇ ਕਿੱਦਾਂ ਲੈਣੀਆਂ ਹੈਂਡੀ ਕਾਰਡ ਜਾਂ ਆਪਣਾ ਉਹਨਾਂ ਨੇ ਜਿਹੜਾ ਪਾਸ ਹੁੰਦਾ ਆ ਉਹ ਕਿੱਦਾਂ ਬਣਾਉਣਾ ਆ ਜਾਰੀ ਕਰੇਸ਼ਨ ਦੇ ਵਿੱਚ ਬਹੁਤ ਸਾਰੀਆਂ ਸਹੂਲਤਾਂ ਬਜ਼ੁਰਗਾਂ ਵਾਸਤੇ ਪਾਵੇਂ ਉਹ ਦੇ ਪੂਲ ਦੇ ਵਿੱਚ ਉਹਨਾਂ ਲਈ ਸਪੈਸ਼ਲ ਕਲਾਸੇਜ਼ ਹੋਣ ਲਾਇਬ੍ਰੇਰੀ ਦੇ ਵਿੱਚ ਸਪੈਸ਼ਲ ਰੀਡਿੰਗ ਸੈਸ਼ਨ ਹੋਣ ਇਹ ਸਾਰੀ ਜਿਹੜੀ ਜਾਣਕਾਰੀ ਆ ਜਾਂ ਉਹਨਾਂ ਨੂੰ ਕੇਅਰ ਰੈਡ ਕੇਅਰ ਰੈਡ ਬਹੁਤ ਵੱਡੀ ਸਮੱਸਿਆ ਕਿ ਜੇ ਕੱਲ ਨੂੰ ਉਹਨਾਂ ਨੂੰ ਕੋਈ ਮੁਸ਼ਕਲ ਆ ਉਹਨਾਂ ਦੇ ਹਨਾ ਸੇਬੰਦੀ ਤੇ ਉਹਨਾਂ ਨੂੰ ਹੈਲਪ ਚਾਹੀਦੀ ਆ ਉਹ ਘਰ ਵਿੱਚ ਵੀ ਕੇਅਰ ਰੈਡ ਸਰਵਿਸ ਲੈ ਸਕਦੇ ਆ ਬਾਹਰ ਜਾ ਕੇ ਜਾਂ ਕਿਸੇ ਵੀ ਸੈਂਟਰ ਦੇ ਵਿੱਚ ਕਿੱਦਾਂ ਲੈ ਸਕਦੇ ਆ ਉਹ ਸਾਰੀ ਜਾਣਕਾਰੀ ਇਸ ਇੱਕ ਕਿਤਾਬ ਦੇ ਵਿੱਚ ਇਹਨੂੰ ਇੱਕ ਜਿ ਤਰ੍ਹਾਂ ਵਨ ਸਟਾਪ ਸ਼ਾਪ ਨੇ ਕਿਹਾ ਜਾਂਦਾ ਉਸ ਕਿਤਾਬ ਨੂੰ ਅਸੀਂ ਸਾਰੀਆਂ ਸਰਵਿਸਸਸ ਨੂੰ ਉਸ ਕਿਤਾਬ ਵਿੱਚ ਬੰਦ ਕਰਕੇ ਸਾਰੇ ਐਮਰਜੈਂਸੀ ਤੋਂ ਲੈ ਕੇ ਸਾਰੇ ਕੰਟੈਕਟ ਨੰਬਰ ਉਹਦੇ ਵਿੱਚ ਸੰਪਰਕ ਨੰਬਰ ਫੋਨ ਨੰਬਰ ਦਿੱਤੇ ਗਏ ਆ ਤੇ ਲੈਂਗੁਏਜ ਦੇ ਵਿੱਚ ਹੈਗੀ ਆ ਤੇ ਇਹ ਬਜ਼ੁਰਗਾਂ ਲਈ ਇੱਕ ਪਰਿਵਾਰਾਂ ਲਈ ਪੰਜਾਬੀ ਭਾਈਚਾਰੇ ਲਈ ਇਸ ਨੂੰ ਇੱਕ ਅਸੀਂ ਉਮੀਦ ਕਰ ਰਹੇ ਹਾਂ ਕਿ ਇੱਕ ਬਹੁਤ ਵਧੀਆ ਸਰੋਤ ਹੋਏਗਾ ਜੀ ਬਿਲਕੁਲ ਅੱਛਾ ਪਹਿਲੀ ਪਹਿਲਾਂ ਜਿਹੜੀ ਕਿਤਾਬ ਸੀਗੀ ਪਹਿਲੀ ਗਾਈਡ ਜਿਹੜੀ ਉਹ ਇੰਗਲਿਸ਼ ਦੇ ਵਿੱਚ ਸੀਗੀ ਤੇ ਕਿੰਨੀ ਕੁ ਡਿਮਾਂਡ ਤੁਹਾਨੂੰ ਲੱਗਿਆ ਵੀ ਇਹਦੀ ਵਧੀਆ ਵੀ ਇਹਨੂੰ ਪੰਜਾਬੀ ਦੇ ਵਿੱਚ ਇਹਦਾ ਤਰਜਮਾ ਕੀਤਾ ਜਾਏ ਤੇ ਸਪੈਸ਼ਲ ਦਾ ਨਾਮ ਹੈ ਉਹ ਬੜਾ ਕੈਚੀ ਨਾਮ ਦਿੱਤਾ ਗਿਆ ਸਿਹਤ ਨਮੰਦ ਤੇ ਫੁਰਤੀ ਲਬੜਾਪਾ ਗਾਈਡ ਇਹ ਨਾਮ ਚਨਣ ਲੱਗੇ ਕਿਹੜੀਆਂ ਗੱਲਾਂ ਦਾ ਖਿਆਲ ਰੱਖਿਆ ਗਿਆ ਜਿਸ ਤਰ੍ਹਾਂ ਮੈਂ ਅੱਗੇ ਦੇਖਿਆ ਕਿ ਅੱਗੇ ਵੀ ਸੀਨੀਅਰਸ ਨਾਲ ਕੋਈ ਨਾ ਕੋਈ ਫਲਾਇਰ ਜਾਂ ਕੋਈ ਸਿਹਤ ਸੰਬੰਧੀ ਤੱਕ ਚੀਜ਼ਾਂ ਦੇਖਣ ਨੂੰ ਮਿਲਦੀਆਂ ਹੁੰਦੀਆਂ ਹਨ ਉਹਦੇ ਵਿੱਚ ਅਕਸਰ ਹੀ ਯੂਜ਼ ਕੀਤਾ ਜਾਂਦਾ ਐਕਟਿਵ ਨੂੰ ਸਰਗਰਮ ਬਡਾਪਾ ਹਨਾ ਤੇ ਸਰਗਰਮ ਮੈਨੂੰ ਲੱਗਾ ਇਹ ਲਫ਼ਜ਼ ਮੈਂ ਹੀ ਫਰਤੀਲਾ ਚੂਜ਼ ਕੀਤਾ ਮੈਨੂੰ ਲੱਗਾ ਕਿ ਐਕਟਿਵ ਦਾ ਫਰਤੀ ਵਾਲਾ ਹਨਾ ਆਈ نو ਕਿ ਫਰਤੀਲਾ ਨੌਜਵਾਨ ਤੇ ਅਸੀਂ ਆਦਾਂ ਪਰ ਬਜ਼ੁਰਗ ਵੀ ਬਹੁਤ ਸਾਰੇ ਆਪਣੇ ਫਰਤੀਲੇ ਹੈਗੇ ਜਦੋਂ ਕਦੇ ਬੇਅਰ ਕਰੀਕ ਪਾਰਕ ਜਾ ਐਕਟਿਵ ਫਰਤੀਲੇ ਨੇ ਉਹ ਸੱਚੀ ਚ ਉਹ ਬਹੁਤ ਕਮਿਟਿਡ ਹੈਗੇ ਨੇ ਮੈਂ ਚਹੁੰਨੀ ਕਿ ਸਾਰੇ ਹੀ ਓਦਾਂ ਦੇ ਹੋਣ ਹਨਾ ਉਹ ਇਦਾਂ ਹੀ ਆਪਣੀ ਵਧੀਆ ਜ਼ਿੰਦਗੀ ਗੁਜ਼ਾਰਨ ਤੇ ਇਸ ਕਰਕੇ ਇਹਦਾ ਨਾ ਪੰਜਾਬੀ ਦਾ ਇੱਕ ਲਫ਼ਜ਼ ਮੈਨੂੰ ਲੱਗਾ ਕਿ ਜ਼ਿਆਦਾ ਵਧੀਆ ਇੱਥੇ ਢੋਗਦਾ ਜਾਂ ਫਰਤੀਲਾ ਸਰਗਰਮ ਨਾਲੋਂ ਤੇ ਤਾਂ ਇਹਨੂੰ ਸਿਹਤਮੰਦ ਅਤੇ ਫਰਤੀਲਾ ਵਰਤਿਆ ਗਿਆ ਜ਼ਰੂਰਤ ਡੈਫੀਨਿਟਲੀ ਇਹਦੀ ਹੈਗੀ ਆ ਅਸੀਂ ਅਸੀਂ ਦੇਖਿਆ ਕਿ ਆਪਣੇ ਬਜ਼ੁਰਗ ਜਿੰਨਾ ਇੱਥੇ ਪ੍ਰੋਗਰਾਮ ਹੈਗੇ ਆ ਉਹ ਇਸ ਸੇਵਾਵਾਂ ਨਹੀਂ ਲੈ ਰਹੇ ਉਹਨਾਂ ਦੇ ਵਿੱਚ ਹਿੱਸਾ ਨਹੀਂ ਲੈ ਰਹੇ ਅਸੀਂ ਗਰੁੱਪ ਬਣਾ ਕੇ ਬਾਹਰ ਜਾ ਕੇ ਪਾਰਕ ਵਿੱਚ ਤਾਂ ਬੈਠ ਜਾਂਦੇ ਆ ਪਰ ਅਸੀਂ ਨੇ ਅੰਦੇ ਕੇ ਜਿਹੜੇ ਉਹਨਾਂ ਲਈ ਸਪੈਸ਼ਲ ਇੱਕ ਸੈਸ਼ਨ ਲੱਗ ਰਹੇ ਆ ਹੈਲਥ ਸੈਸ਼ਨ ਲੱਗ ਰਹੇ ਆ ਉਹਨਾਂ ਨੂੰ ਜਾਣਕਾਰੀ ਦੇ ਆ ਵਿੱਚ ਹਨਾ ਉਹਨਾਂ ਨੂੰ ਕੰਪਿਊਟਰ ਟੈਕਨੋਲੋਜੀਸ ਤੋਂ ਕਿੱਦਾਂ ਆਪਣੀ ਅਪਾਇੰਟਮੈਂਟ ਲੈਣੀ ਆਨਲਾਈਨ ਕਿੱਦਾਂ ਬੁੱਕ ਕਰਨੀ ਹੁਣ ਸੈਰ ਦੇ ਸਪੈਸ਼ਲ ਪ੍ਰੋਗਰਾਮ ਮੈਂ ਤੁਹਾਨੂੰ ਐਗਜ਼ਾਮਪਲ ਦੇਣਾ ਚਾਹੁੰਦੇ ਆ ਸਿਟੀ ਆਫ ਸਰੀ ਵੱਲੋਂ ਵਾਕਟ ਪ੍ਰੋਗਰਾਮ ਨਾ ਪਿਛਲੇ ਕਈ ਸਾਲਾਂ ਤੋਂ ਚਲਾਇਆ ਜਾ ਰਿਹਾ ਆ ਹੋਰ ਕਮਿਊਨਿਟੀ ਦੇ ਵਿੱਚ ਇਹ ਪ੍ਰੋਗਰਾਮ ਬੜਾ ਪ੍ਰਚਲਿਤ ਆ ਉਹਨਾਂ ਦੇ ਬਜ਼ੁਰਗ ਬੜੇ ਐਕਟਿਵਲੀ ਸਾਰੇ ਪਾਰਕਾਂ ਹੁਣ ਸਰੀ ਦੀ ਇੱਕ ਖਾਸੀਤਾ ਕਿ ਇੱਥੇ ਪਾਰਕ ਤੇ ਟ੍ਰੇਲ ਬਹੁਤ ਸੋਹਣੇ ਆ ਹਨਾ ਅਸੀਂ ਕਿੰਨੇ ਕੁ ਲੋਕ ਆ ਜਿਨ੍ਹਾਂ ਨੇ ਉਹਨਾਂ ਟ੍ਰੇਲਸ ਦਾ ਨਜ਼ਾਰਾ ਲਿਆ ਆ ਉਹਨਾਂ ਦੇ ਵਿੱਚ ਪਰਿਵਾਰਾਂ ਨਾਲ ਆਪਣੇ ਫਰੈਂਡਾਂ ਨਾਲ ਵਾਕ ਕਰਨ ਜਾਂਦੇ ਆ ਸੋ ਸਿਟੀ ਨੇ ਇਹ ਕੋ ਪ੍ਰਾਲਾ ਕੀਤਾ ਕਿ ਕਿੱਦਾਂ ਬਜ਼ੁਰਗਾਂ ਨੂੰ ਹੋਰ ਐਕਟਿਵ ਰੱਖ ਲਈ ਉਹਨਾਂ ਦਾ ਵੋਲੰਟੀਅਰ ਸਟਾਫ ਸੁਪਰਵਾਈਜ਼ ਕਰਦਾ ਆ ਉਹਨਾਂ ਨੂੰ ਤੇ ਉਹਨਾਂ ਨੂੰ ਨਾਲ ਲੈ ਕੇ ਜਾਂਦਾ ਟ੍ਰੇਲ ਦੇ ਵਿੱਚ ਸਾਰਾ ਦਿਨ ਉਹ ਤਾਂ ਸੈਰ ਕਰਦੇ ਆ ਜਿੱਦਾਂ ਉਹ ਤੇ ਵਿੱਚ ਦੇਖ ਲੈਂਦੇ ਆ ਕਿ ਤੁਸੀਂ ਰੀਟ ਰੇਲ ਚ ਵਾਕ ਕਰ ਸਕਦੇ ਆ ਜਾਂ ਛੋਟੀ ਚ ਕਰ ਸਕਦੇ ਆ ਕਿੰਨਾ ਕੁ ਸਮਾਂ ਕਰ ਸਕਦੇ ਆ ਤੁਹਾਡੀ ਨੀਡ ਦੇ ਅਕੋਰਡਿੰਗਲੀ ਇਹੋ ਜਿਹੇ ਸਮਾਵਾਵਾਂ ਦਿੱਤੇ ਜਾਂਦੀਆਂ ਸੋ ਇਹੋ ਜੀਆਂ ਚੀਜ਼ਾਂ ਵਿੱਚ ਅਸੀਂ ਵੇਖਿਆ ਸੀਗਾ ਕਿ ਭਾਗੀਦਾਰੀ ਨਹੀਂ ਹੈਗੀ ਤੇ ਇਹਦਾ ਸਭ ਤੋਂ ਵੱਡਾ ਇਹੀ ਸਾਨੂੰ ਕਾਰਨ ਲੱਗਾ ਕਿ ਉਹਨਾਂ ਨੂੰ ਜਾਣਕਾਰੀ ਦੀ ਘਾਟ ਆ ਹਨਾ ਜਾਂ ਉਹਨਾਂ ਚ ਉਤਸੁਕਤਾ ਨਹੀਂ ਇਸ ਤਰ੍ਹਾਂ ਹੁਣ ਸਾਰਿਆਂ ਦੇ ਹੱਥੇ ਇਹ ਇਨਫੋਰਮੇਸ਼ਨ ਹੋਏਗੀ ਉਹ ਸਦਾ ਸਾਰੇ ਗਰੁੱਪ ਇਕੱਠੇ ਬਣਾ ਕੇ ਮੈਂ ਇਨਕਰੇਜ ਕਰਦੀ ਆ ਕਿਉਂਕਿ ਨਿਊਟਨ ਵਿੱਚ ਆ 20 ਫਰਵਰੀ ਨੂੰ ਸਪੈਸੀਫਿਕਲੀ ਪੰਜਾਬੀ ਪਾਇਜਾਰੇ ਤੇ ਬਜ਼ੁਰਗਾਂ ਵਾਸਤੇ ਇਹ ਵਾਕਟ ਪ੍ਰੋਗਰਾਮ ਹੋਣ ਜਾ ਰਿਹਾ ਤੇ ਉਹਦੇ ਵਾਸਤੇ ਉਹਨਾਂ ਨੂੰ ਰਜਿਸਟ੍ਰੇਸ਼ਨ ਕਰਵਾਉਣ ਵਿੱਚ ਕੋਈ ਮੁਸ਼ਕਲ ਨਾ ਆਵੇ ਪਿਕਸ ਆਪਣੇ ਸੰਸਾ ਹੈਗੇ ਜਿਹੜੇ ਪੰਜਾਬੀ ਵਿੱਚ ਮਲਟੀ ਫੈਮਿਲੀ ਨੂੰ ਸੇਵਾਵਾ ਦੇ ਰਹੀ ਬਹੁਤ ਸਾਰੇ ਪ੍ਰੋਗਰਾਮ ਨੇ ਤੇ ਉੱਥੇ ਤੁਸੀਂ ਕਾਲ ਕਰਕੇ ਤੁਸੀਂ ਉਹਨਾਂ ਨੂੰ ਰਜਿਸਟਰ ਕਰਵਾ ਸਕਦੇ ਹੋ ਕਿ ਮੈਂ ਇਸ ਸਾਲ ਜਿਹੜੀ 20 ਫਰਵਰੀ ਨੂੰ ਨਿਊਟਨ ਵਿੱਚ ਵਾਕਟ ਪ੍ਰੋਗਰਾਮ ਹੋਣ ਜਾ ਰਿਹਾ ਉਹਦੇ ਵਿੱਚ ਹਿੱਸਾ ਲੈਣਾ ਚਾਹੁੰਦਾ ਤੇ ਇਸ ਕਰਕੇ ਮੈਂ ਚਾਹੁੰਦੀ ਆ ਕਿ ਜਿਹੜੀ ਸਿਟੀ ਸਟਾਫ ਦੇ ਸੁਪਰਵਾਈਜ਼ਨ ਦੇ ਅੰਡਰ ਇਹੋ ਜਿਹੇ ਪ੍ਰੋਗਰਾਮ ਚੱਲ ਰਹੇ ਆ ਜ਼ਰੂਰ ਲਾਹ ਲਓ ਸਿਰਫ ਉਹ ਕਿਤਾਬ ਦਾ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਆਓ ਤੇ ਪੜ੍ਹ ਲਓ ਤੇ ਵੇਖ ਲਓ ਮੈਂ ਚਾਹੁੰਦੀ ਕਿ ਉਹ ਤਾਂ ਸੰਪਰਕ ਕਰੋ ਜਿਹੜੀਆਂ ਸਹੂਲਤਾਂ ਹੈਗੀਆਂ ਉਹਦਾ ਹਿੱਸਾ ਜ਼ਰੂਰ ਬਣੋ ਜੀ ਬਿਲਕੁਲ ਇਹ ਕਿਤਾਬ ਕਿੱਥੇ ਕਿੱਥੇ ਉਪਲਬਧ ਹੋਏਗੀ ਇਹ ਕਿਤਾਬ ਜੀ ਆਨਲਾਈਨ ਹੈਗੀ ਆ ਉਪਲਬਧ ਹਨਾ ਉਥੇ ਤੁਸੀਂ ਸਿਰਫ ਸਰੀ ਦੀ ਵੈਬਸਾਈਟ ਤੇ ਜਾਓਗੇ ਸੀਨੀਅਰਸ ਤੇ ਕਲਿੱਕ ਕਰੋਗੇ ਤੁਹਾਨੂੰ ਉਥੇ ਅੰਗਰੇਜ਼ੀ ਦੇ ਵਿੱਚ ਉਥੇ ਸਾਰੇ ਪ੍ਰੋਗਰਾਮ ਉਹ ਤਾਂ ਮਿਲਣ ਗਈ ਉਥੇ ਤੁਹਾਨੂੰ ਪੰਜਾਬੀ ਤੇ ਅੰਗਰੇਜ਼ੀ ਦੋਵਾਂ ਭਾਸ਼ਾਵਾਂ ਵਿੱਚ ਇਹ ਕਿਤਾਬ ਹੈਗੀ ਆ ਜਿਹਦੇ ਬਾਰੇ ਹੋਰ ਜਾਣਕਾਰੀ ਹੋਰ ਲੈਂਗੁਏਜ ਵਿੱਚ ਹਿੰਦੀ ਫਾਰਸੀ ਉਰਦੂ ਚਾਹੁੰਦੇ ਤਾਂ ਤੁਸੀਂ ਸਾਈਟ ਤੇ ਵੈਬਸਾਈਟ ਤੇ ਕਲਿੱਕ ਕਰੋਗੇ ਤੁਹਾਨੂੰ ਉਹ ਲੈਂਗੁਏਜ ਦੇ ਵਿੱਚ ਉਹਦੀ ਇਨਫੋਰਮੇਸ਼ਨ ਮਿਲ ਜਾਵੇਗੀ ਬਾਕੀ ਮੈਂ ਸਾਰੇ ਪਾਸੇ ਜਰਿਆਂ ਨੂੰ ਇਹ ਵੀ ਇਨਕਰੇਜ ਕਰਦੀ ਆ ਕਿ ਜੇ ਤਾਂ ਸਰੀ ਦਾ ਐਪ ਹੈਗਾ ਹੈ ਤੁਹਾਨੂੰ ਉਥੇ ਤੁਹਾਡਾ ਨਾਮ ਤੇ ਤੁਹਾਡਾ ਈਮੇਲ ਚਾਹੀਦੀ ਆ ਪਰਵਾਰਕ ਮੈਂਬਰਾਂ ਨੂੰ ਕਹਿ ਕੇ ਆਪਣਾ ਅਕਾਊਂਟ ਖੋਲੋ ਤੇ ਸਬਸਕ੍ਰਾਈਬ ਕਰਾ ਲਓ ਸਰੀ ਦਾ ਨਿਊਜ਼ਲੈਟਰ ਹਰ ਮਹੀਨੇ ਅਪਡੇਟਡ ਨਿਊਜ਼ਲੈਟਰ ਤੁਹਾਨੂੰ ਮਿਲ ਜਾਇਆ ਕਰੂਗਾ ਕਿ ਸਰੀ ਦੇ ਕਿਹੜੇ ਟਾਊਨ ਸੈਂਟਰ ਦੇ ਵਿੱਚ ਕਿਹੜਾ ਪ੍ਰੋਗਰਾਮ ਇਸ ਮਹੀਨੇ ਕਿਹੜੀ ਤਰੀਕ ਨੂੰ ਹੋਣ ਜਾ ਰਿਹਾ ਤੇ ਤੁਹਾਡੇ ਲਈ ਵੀ ਇਹ ਸੁਖਾਲਾ ਹੋ ਜਾਊਗਾ ਵੀ ਤੁਹਾਨੂੰ ਅਪ ਟੂ ਡੇਟ ਇਨਫੋਰਮੇਸ਼ਨ ਮਿਲਦੀ ਰਹੂਗੀ ਜ ਜਦ ਅਸੀਂ ਨਿਊਜ਼ ਸਬਸਕ੍ਰਾਈਬ ਨਹੀਂ ਕਰਦੇ ਸਾਨੂੰ ਲੇਟੈਸਟ ਨੋਟੀਫਿਕੇਸ਼ਨ ਆਉਂਦੇ ਰਹਿੰਦੇ ਇਦਾਂ ਹੀ ਤੁਹਾਨੂੰ ਉਹਦੇ ਦੇ ਵਿੱਚ ਸਾਰੇ ਪਤਾ ਲੱਗਦਾ ਜਾਊਗਾ ਅਲਰਟ ਆ ਜਾਊਗਾ ਕਿ ਹਾਂ ਇਸ ਹਫਤੇ ਨਿਊਟਨ ਦੇ ਵਿੱਚ ਪ੍ਰੋਗਰਾਮ ਅਗਲੇ ਹਫਤੇ ਗਿਲਫੋਰਡ ਦਾ ਪ੍ਰੋਗਰਾਮ ਇਹ ਸਾਰੀ ਜਾਣਕਾਰੀ ਤੁਹਾਨੂੰ ਉਥੋਂ ਮਿਲ ਸਕੇਗੀ ਅੱਛਾ ਇਸ ਕਿਤਾਬ ਨੂੰ ਲਾਂਚ ਕਰਨ ਤੋਂ ਬਾਅਦ ਸਿਟੀ ਆਫ ਸਾਰੀ ਤਾਕਤ ਤੁਹਾਡੇ ਤੱਕ ਕਿੰਨੇ ਕੁ ਬਜ਼ੁਰਗਾਂ ਨੇ ਜਿਹੜੀ ਹੈ ਉਹ ਪਹੁੰਚ ਕੀਤੀ ਹੈ ਔਰ ਤੁਹਾਨੂੰ ਲੱਗਿਆ ਵੀ ਵਾਕਈ ਸਾਡਾ ਜਿਹੜਾ ਸੁਨੇਹਾ ਉਹ ਸਾਰਿਆਂ ਤੱਕ ਪਹੁੰਚ ਰਿਹਾ ਜਿਹੜੀ ਸਾਡੀ ਕੋਸ਼ਿਸ਼ ਹੈ ਜਿਹੜੇ ਪ੍ਰੋਗਰਾਮ ਮੈਂ ਨਾ ਇੱਕ ਤਰ ਪਹਿਲਾ ਹੀ ਉਸ ਦਿਨ ਜੇ ਮੈਂ ਆਫਿਸ ਨਹੀਂ ਪਹੁੰਚੀ ਤੇ ਬਜ਼ੁਰਗ ਪਹਿਲਾ ਹੀ ਪਹੁੰਚੇ ਹੋਏ ਸੀ ਤੇ ਉਥੇ ਇਨਫੋਰਮੇਸ਼ਨ ਸੈਂਟਰ ਤੇ ਜਿੰਨੀਆਂ ਮੈਂ ਕਿਤਾਬਾਂ ਰੱਖੇ ਉਹ ਪਹਿਲਾਂ ਲੈ ਕੇ ਜਾ ਚੁੱਕੇ ਸੀ ਉੱਥੇ ਹੋਰ ਕੋਈ ਕਿਤਾਬ ਨਹੀਂ ਸੀ ਤੇ ਮੈਨੂੰ ਉਸ ਸਟਾਫ ਰੀਚ ਆਊਟ ਕਰ ਰਿਹਾ ਸੀ ਕਿ ਹੋਰ ਕਿਤਾਬਾਂ ਸੀ ਕਿੱਥੋਂ ਲੈ ਸਕਦਾ ਤਾਂ ਮੈਨੂੰ ਬਹੁਤ ਵਧੀਆ ਲੱਗਾ ਤੇ ਉਹ ਜਾ ਕੇ ਬਜ਼ੁਰਗ ਦੱਸ ਰਹੇ ਸੀ ਕਿ ਅਸੀਂ ਮੀਡੀਆ ਆਊਟਲੈਟ ਤੋਂ ਸੁਣ ਕੇ ਆਏ ਆ ਤਾਂ ਸਾਨੂੰ ਉਹ ਕਿਤਾਬ ਚਾਹੀਦੀ ਹੈ ਤਾਂ ਮੈਨੂੰ ਬਹੁਤ ਖੁਸ਼ੀ ਮੈਨੂੰ ਲੱਗਾ ਕਿ ਹਾਂ ਜੇ ਅਸੀਂ ਕੰਮ ਕੀਤਾ ਸਾਡਾ ਭਾਈਚਾਰਾ ਪਹੁੰਚ ਕਰ ਰਿਹਾ ਮਕਸਦ ਸਿਰਫ ਇੱਕ ਹੀ ਆ ਦੇਖੋ ਇਸ ਦਾ ਇਸ ਦਾ ਸ ਸਿਰੀ ਦੇ ਪ੍ਰੋਗਰਾਮਾਂ ਨਾਲ ਜੋੜਨਾ ਕਿਦਾਂ ਤੁਸੀਂ ਐਕਟਿਵ ਕਿਦਾਂ ਤੁਸੀਂ ਫਰਤੀਲੇ रह ਸਕਦੇ ਆ ਹਜੇ ਪ੍ਰੋਗਰਾਮਾਂ ਨਾਲ ਜੁੜ ਕੇ ਸਿਰ ਮਕਸਦ ਇਹ ਕੀ ਆ ਕਿ ਤੁਸੀਂ ਵਧੀਆ ਕਿ ਜੇ ਵਧੀਆ ਥਾਂ ਤੇ ਆ ਨਾ ਤੇ ਵਧੀਆ ਜ਼ਿੰਦਗੀ ਬਤਾ ਸਕੋ ਤੁਸੀਂ ਇਕੱਲੇ ਵੀ ਇਕੱਲਾ ਪੜਨਾ ਮਹਿਸੂਸ ਕਰੋ ਹਨਾ ਇਕੱਲਾਪਣ ਵੀ ਕਿੰਨੀਆਂ ਬਿਮਾਰੀਆਂ ਦਾ ਕਾਰਨ ਤਾਂ ਇੱਥੇ ਬਹੁਤ ਜ਼ਿਆਦਾ ਆ ਇਕੱਲਾਪਣ ਹਨ ਪਰਿਵਾਰਾਂ ਚ ਆਪਸ ਚੀ ਗੱਲਬਾਤ ਦਾ ਟਾਈਮ ਨਹੀਂ ਹੈਗਾ ਕਿਸੇ ਕੋਲ ਜਿੰਨੀ ਇੱਥੇ ਬਿਜ਼ੀ ਲਾਈਫ ਆ ਸੋ ਇਸ ਕਰਕੇ ਕੋਸ਼ਿਸ਼ ਆ ਤੇ ਮੈਨੂੰ ਬਹੁਤ ਉਮੀਦ ਆ ਕਿ ਭਾਇ ਜਰਾ ਜ਼ਰੂਰ ਜ਼ਰੂਰ ਇਹਦਾ ਲਾਹਾ ਲਾਏਗਾ ਤੇ ਕਿਤੋਂ ਵੀ ਤੁਸੀਂ ਆਪਣੇ ਲਾਈਫ ਬਰੀਡੇ Town Center ਵਿੱਚੋਂ ਤੇ ਮੈਂ ਕੋਸ਼ਿਸ਼ ਕਰ ਰਹੀ ਹਾਂ ਸਰੀ ਦੇ ਗੁੱਦਵਾਰਿਆਂ ਵਿੱਚ ਵੀ ਇਹਦੀਆਂ ਕਿਤਾਬਾਂ ਦੀਆਂ ਕਾਪੀਆਂ ਰੱਖਾ ਦਿੱਤੀਆਂ ਜਾਣ ਤਾਂ ਜੋ ਆਮ ਨਾਲ ਉਹਦੀ ਪਹੁੰਚ ਹੋ ਸਕੇ ਜੀ ਤਾਂ ਕਿ so much probability थैंक यू जी फॉर योर टाइम थैंक यू ਸੋ ਜੇ ਤੁਸੀਂ ਵੀ ਰਹਿਣਾ ਹੈ ਸਿਹਤਮੰਦ ਤੇ ਫੁਰਤੀਲਾ ਯਾਨੀ ਐਕਟਿਵ ਤੇ ਫੁਰਤੀਲਾ ਤੇ ਫਿਰ ਇਸ ਗਾਈਡ ਤੇ ਤੁਹਾਨੂੰ ਲੋੜ ਪੈ ਸਕਦੀ ਹੈ ਇਸ ਸਬਕ ਤੇ ਜਿਹੜੀ ਹੈ ਅਵੇਲੇਬਲ ਹੈ ਆਨਲਾਈਨ ਤੁਸੀਂ ਚੈੱਕ ਕਰ ਸਕਦੇ ਹੋ ਤੁਹਾਡੇ ਘਰ ਦੇ ਵਿੱਚ ਜਿਹੜੇ ਤੁਹਾਡੇ ਬੱਚੇ ਨੇ ਤੁਹਾਡੇ ਹੋਰ ਵੀ ਕੋਈ ਰਿਸ਼ਤੇਦਾਰ ਨੇ ਉਹਨਾਂ ਨੂੰ ਤੁਸੀਂ ਕਹਿ ਦਿਓ ਵੀ ਉਹ ਤੁਹਾਡੇ ਵਾਸਤੇ ਹੈਲਪ ਕਰ ਦੇਣ ਤੇ ਤੁਹਾਨੂੰ ਇਹ ਜਿਹੜੀ ਗਾਈਡ ਹੈ ਇਹ ਤੁਹਾਨੂੰ ਅਪਲੋਡ ਕਰਕੇ ਦੇ ਸਕਦੇ ਨੇ ਤੇ ਜੇ ਨਹੀਂ ਤਾਂ ਇਹ ਉਦਾਂ ਵੀ ਤੁਹਾਨੂੰ ਗੁਰਦੁਆਰੇ ਲਾਇਬ੍ਰੇਰੀਆਂ ਦੇ ਵਿੱਚ ਵੀ ਪਈ ਕਿਤੇ ਵੀ ਮਿਲ ਸਕਦੀ ਹੈ ਸੋ ਇਹਦੇ ਨਾਲ ਤੁਸੀਂ ਕਾਫੀ ਜ਼ਿਆਦਾ ਮਦਦ ਲੈ ਸਕਦੇ ਹੋ ਜਿਹਦੇ ਵਿੱਚ ਕੋਈ ਕੰਟੈਕਟਸ ਮਰਤਾਨੂੰ ਚਾਹੀਦੇ ਨੇ ਤੁਹਾਡੀ ਸਿਹਤ ਸੰਬੰਧੀ ਕੋਈ ਗੱਲਬਾਤ ਹੈ ਤੇ ਨਾਲ ਦੀ ਨਾਲ ਕਿਤੇ ਵੀ ਤੁਸੀਂ ਜਾਣਾ ਤੁਸੀਂ ਕਿੱਥੇ ਕੰਟੈਕਟ ਕਰ ਸਕਦੇ ਹੋ ਉਹਦੇ ਸੰਬੰਧੀ ਮੈਪ ਵੀ ਸਾਰੇ ਦਿੱਤੇ ਗਏ ਨੇ ਸੋ ਹੁਣੇ ਇਸ ਕਿਤਾਬ ਦੇ ਯਾਨੀ ਇਸ ਗਾਈਡ ਦੀ ਭਾਲ ਕਰੋ ਤੇ ਬਣੋ ਸਿਹਤਮੰਦ ਤੇ ਫੁਰਤੀਲੇ ਅਮਿਤ ਪਨੇ ਸਰ ਦੇ ਨਾਲ ਸ਼ਰੀ ਗੌਰਵਾ ਸਰੀ ਸਟੋਰੀਓ